ਜ਼ਿੰਦਾਬਾਦ ਨਾਲ ਜੁੜ ਚੁੱਕੇ ਮੇਰੇ ਵੱਲੋਂ, ਯਾਨੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਨਮਸਤੇ ਕਬੂਲ ਕਰਿਓ। ਆਵਾਜ਼ ਦੇ ਜ਼ਰੀਏ ਅੱਜ ਤੁਸੀਂ ਸਾਨੂੰ ਅੱਜ ਦਾ ਪ੍ਰੋਗਰਾਮ ਸਪੈਸ਼ਲ ਤੁਸੀਂ ਸੁਣ ਰਹੇ ਆ ਤੇ ਖਾਸ ਕਰਕੇ ਅੱਜ ਆਪਾਂ ਗੱਲਾਂ ਬਾਤਾਂ ਕਰਨੀਆਂ ਆ ਭਈ ਭਾਈ ਅੰਮ੍ਰਿਤਪਾਲ ਖਾਲਸਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਕਦੋਂ ਚੱਕਣਗੇ ਉਹ ਸਹੁੰ ਤੇ ਕਦੋਂ ਚੱਕਣ ਜਾ ਰਹੇ ਆ, ਤੇ ਇਸ ਬਾਬਤ ਆਪਾਂ ਸਾਰੀ ਗੱਲਬਾਤ ਕਰਨੀ ਆ। ਸਰਦਾਰ ਨਛੱਤਰ ਸਿੰਘ ਚੌਹਾਨ ਸਾਡੇ ਨਾਲ ਜੁੜ ਗਏ ਨੇ। ਆਜੋ ਪਹਿਲਾਂ ਉਹਨਾਂ ਦਾ welcome ਕਰੀਏ, ਉਹਨਾਂ ਦੀ ਨਜ਼ਰ ਦੇ ਥਰੂ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਹਾਂ ਤੇ ਆਜੋ ਪਹਿਲਾਂ ਉਹਨਾਂ ਦਾ welcome ਕਰੀਏ। ਚੌਹਾਨ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੌਹਾਨ ਸਾਹਿਬ, ਠੀਕ ਠਾਕ ਹੋ?
ਵਾਹਿਗੁਰੂ ਦੀ ਕਿਰਪਾ ਜੀ, ਬੜੀ ਮਿਹਰ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਵੀ ਜਿੱਥੇ ਜਿੱਥੇ ਵੀ ਗੱਲਬਾਤ ਕੋਈ ਚੱਲਦੀ ਆ ਨਾ, ਖਾਸ ਕਰਕੇ ਜੇ ਆਪਾਂ ਨੂੰ ਸਾਡੀ ਸਾਡੀ ਗੱਲ ਕਿਤੇ ਕੌਮ ਦੀ ਗੱਲ ਚੱਲਦੀ ਹੈ ਜਾਂ ਕੋਈ ਸਾਨੂੰ ਲੱਗਦਾ ਨਾ ਕਿਤੇ ਰੁਕਾਵਟਾਂ, ਫਿਰ ਮੈਂ ਤੁਹਾਨੂੰ ਮੇਰੇ ਮਨ ਦੇ ਵਲਵਲੇ ਆਉਂਦੇ ਆ ਵੀ ਚੌਹਾਨ ਸਾਹਿਬ ਨੂੰ ਘੰਟੀ ਕੀਤੀ ਜਾਵੇ। ਖਾਸ ਕਰਕੇ ਅੱਜ ਆਪਾਂ ਜਿਹੜੀ ਗੱਲਬਾਤ ਲਈ ਅੱਜ ਆਪਾਂ ਦੋਵੇਂ ਵੀਰ ਜ਼ਿੰਦਾਬਾਦ ਤੇ ਇਕੱਠੇ ਹੋਏ ਆ ਆਵਾਜ਼ ਦੇ ਜ਼ਰੀਏ, ਤੇ ਖਾਸ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਬੜੇ ਹੀ ਸ਼ਾਨੋ ਸ਼ੌਕਤ ਨਾਲ ਜਿੱਤੇ ਇਲੈਕਸ਼ਨ, ਪਰ ਜੇਲ੍ਹ ਦੇ ਵਿੱਚ ਆ, ਪਰ ਕਦੋਂ ਉਹ ਚੁੱਕਣ ਜਾ ਰਹੇ ਆ ਸਹੁੰ ਆਉਣ ਦਿਓ।
ਅਹ ਦੇਖੋ ਮੇਜਰ ਸਿੰਘ ਜੀ, ਸਵਾਲ ਜਿਹੜਾ ਹੈਗਾ ਅੱਜ ਇਕੱਲਾ ਤੁਹਾਡਾ ਨਹੀਂ, ਇਹ ਪੂਰੀ ਐਲ ਸਿੱਖ ਸਮਾਜ ਦੇ ਦਿਮਾਗ ਦਿਮਾਗ ਦੇ ਵਿੱਚ ਇਸ ਲਈ ਆਇਆ ਹੈਗਾ, ਕਿਉਂਕਿ ਅੰਮ੍ਰਿਤਪਾਲ ਸਿੰਘ ਜੀ ਨੇ ਬੜੇ ਸ਼ਾਨੋ ਸ਼ੌਕਤ ਦੇ ਨਾਲ ਇਲੈਕਸ਼ਨ ਜਿਹੜੀ ਜਿੱਤੀ ਆ, ਉਹ ਜੇਲ੍ਹ ਦੇ ਵਿੱਚ ਰਹਿੰਦੇ ਹੁੰਦੇ ਹੋਏ ਵੀ।
ਹੂੰ
ਜੋ ਹਕੀਕਤ ਹੈਗੀ ਆ ਉਹ ਇਹ ਹੈ ਵੀ ਅੱਗਾ ਪਿੱਛਾ ਤਾਂ ਆਪਾਂ ਜਿਹੜੀ ਪੱਕੀ ਡੇਟ ਤਾਂ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਕਿੱਦਾਂ ਨੂੰ ਕਰਨ ਚੁੱਕਣੀ ਹੈ ਕਿਸੇ ਉਹਨਾਂ ਨੇ ਸਹੁੰ, ਲੇਕਿਨ ਚੁੱਕਣਗੇ ਜ਼ਰੂਰ।
ਹੂੰ ਹੂੰ
ਇਹਦੇ ਵਿੱਚ ਕੋਈ ਦੂਜੇ ਦੋ ਰਾਏ ਨਹੀਂ ਹੋ ਸਕਦੀ, ਕਿਉਂਕਿ ਇਸੇ ਹੀ ਕੈਟਾਗਰੀ ਦੇ ਵਿੱਚ ਪਹਿਲੇ ਵੀ ਜੋ ਆਪਣੇ ਸਿੰਘ ਹੈਗੇ ਆ ਉਹ ਜੇਲ੍ਹਾਂ ਵਿੱਚ ਰਹਿ ਚੁੱਕੇ ਔਰ ਉਹਨਾਂ ਨੇ ਇਲੈਕਸ਼ਨ ਜਿੱਤੀਆਂ ਤੇ ਫਿਰ ਬਾਅਦ ਵਿੱਚ ਉਹਨਾਂ ਨੇ ਸਹੁੰਆਂ ਚੁੱਕੀਆਂ ਹੈਗੀਆਂ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੋ ਇਹਦੇ ਵਿੱਚ ਦੂਜੀ ਕੋਈ ਰਾਏ ਹੋਰ ਨਹੀਂ ਹੋ ਸਕਦੀ। ਅੱਗਾ ਪਿੱਛਾ ਜ਼ਰੂਰ ਹੋ ਸਕਦਾ ਹੈਗਾ, ਲੇਕਿਨ ਇਹ ਆ ਵੀ ਸਹੁੰ ਜ਼ਰੂਰ ਚੁੱਕਣਗੇ ਉਹ।
ਹੂੰ ਹੂੰ ਪਰ ਚੌਹਾਨ ਸਾਹਿਬ, ਇੱਕ ਗੱਲ ਮੇਰੇ ਮਨ ਦਾ ਬਲਬਲਾ, ਖਾਸ ਕਰਕੇ ਕਿਆ ਬਾਤਾਂ ਸੋਸ਼ਲ ਮੀਡੀਆ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਕਰਮਜੀਤ ਹੈ, ਕਰਮਜੀਤ ਭਾਜੀ ਦਾ ਵੀ ਸਾਨੂੰ ਮੈਸੇਜ ਆ ਰਿਹਾ ਆ। ਉਹਨਾਂ ਨੇ ਕੁਛ ਸਦਰਾਂ ਮੈਨੂੰ ਲਿਖਿਆ, ਉਹ ਉਹ ਹੀ ਗੱਲ ਕਹਿ ਰਹੇ ਆ, ਉਹ ਕਹਿੰਦੇ ਵੀ ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਹੁਣ ਸਲਾਮਾਂ, ਇਹ ਪੰਜਾਬ ਨਾਲ ਕਿਉਂ ਇਦਾਂ ਦਾ ਧੱਕਾ ਕਰਦੇ ਆ, ਕਿਉਂ ਖਾਸ ਕਰਕੇ ਸਿੱਖੀ ਨੂੰ ਤੁਸੀਂ ਇੱਕ ਪਾਸੇ ਨੂੰ ਲਾਉਣ ਦੀਆਂ ਗੱਲਾਂ ਕਰਦੇ। ਜੇ ਆਪ ਜੀ ਨੇ ਜਿਹੜੀ ਮੈਂ ਭਾਈ ਕਰਮਜੀਤ ਹੋਣਾ ਦਾ ਵੀ ਧੰਨਵਾਦ ਕਰਦਾ ਹਾਂ, ਤੇ ਖਾਸ ਕਰਕੇ ਚੌਹਾਨ ਸਾਹਿਬ, ਜਿੱਦਾਂ ਪਹਿਲੀਆਂ ਦੇ ਵਿੱਚ ਜਦੋਂ ਮਾਨ ਸਾਹਿਬ ਬੈਠੇ ਅੰਦਰ ਜਿੱਤੇ ਸੀ ਤਾਂ ਬੜੇ ਸ਼ਾਨ ਸ਼ੌਕਤ ਨਾਲ ਉਹਨਾਂ ਨੇ ਆ ਕੇ ਆਪਣੀ ਗੱਲਬਾਤ ਸਾਰੀ ਰੱਖੀ ਸੀ ਤੇ ਉਹ ਮੈਂਬਰ ਆਫ ਪਾਰਲੀਮੈਂਟ ਬਣੇ ਸੀ। ਪਰ ਭਾਈ ਅੰਮ੍ਰਿਤਪਾਲ ਖਾਲਸਾ ਤੋਂ ਇਹ ਕੌਮਾਂ ਨੂੰ ਕਿਉਂ, ਇਹ ਖਾਸ ਕਰਕੇ ਇਹਨਾਂ ਨੂੰ ਕਿਉਂ ਨਾ ਸਰਕਾਰਾਂ ਨੂੰ ਡਰ ਪਿਆ ਆ, ਕਿਉਂ ਉਹਨਾਂ ਨੂੰ ਬਾਹਰ ਨਹੀਂ ਲੈ ਕੇ ਆ ਰਹੇ ਤੇ ਕਿਉਂ ਉਹ ਜੇਲ੍ਹ ਚੋਂ ਹਲੇ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ?
ਮੇਜਰ ਸਿੰਘ ਜੀ, ਜਿਹੜਾ ਝੂਠਾ ਬੰਦਾ ਕੋਈ ਵੀ ਹੋਵੇ ਨਾ, ਉਹਨੂੰ ਹਮੇਸ਼ਾ ਡਰ ਲੱਗਦਾ ਹੈਗਾ।
ਹੂੰ ਹੂੰ
ਜਿਹੜਾ ਬੰਦਾ ਆਪਣੇ ਕੌਮ ਦੇ ਲਈ, ਜਿਹਦੇ ਵਿੱਚ ਇੱਕ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਸਿੱਖ ਆਜ਼ਾਦੀ ਦੀ ਲੜਾਈ ਦੀ ਗੱਲ ਕਰੋ ਤਾਂ ਉਹਦੇ ਵਿੱਚ ਆਪਾਂ ਕਹਿੰਦੇ ਆ ਨਾ ਭਈ ਵੀ ਨੱਬੇ ਪਰਸੈਂਟ ਆਪਣੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਹੈਗੀਆਂ, ਤਾਂ ਉਹ ਇੱਕ ਹਿਸਟਰੀ ਆ ਨਾ ਇਹੋ।
ਹੂੰ ਹੂੰ ਬਿਲਕੁਲ। ਹੂੰ
ਤੇ ਦਸਵੇਂ ਪਾਤਸ਼ਾਹ ਨੇ ਪਰਿਵਾਰ ਆਪਣਾ ਵਾਰ ਦਿੱਤਾ, ਔਰ ਜਿੰਨੇ ਵੀ ਅੱਜ ਤੱਕ ਜਿਹੜੇ ਤੁਸੀਂ ਇੱਕ ਨਹੀਂ, ਮੈਂ ਬਹੁਤ ਐਗਜ਼ਾਮਪਲ ਤੁਹਾਨੂੰ ਦੇ ਸਕਦਾ ਹੈਗਾ, ਲੇਕਿਨ ਫਿਰ ਸਵਾਲ ਵਿੱਚ ਇਹ ਆਏਗਾ ਵੀ ਜਦੋਂ ਮੈਨੂੰ ਥੋੜ੍ਹਾ ਜਿਹਾ ਬਾਹਰ ਤੁਹਾਨੂੰ ਉਦਾਹਰਣ ਦੇਣੀ ਪੈਂਦੀ ਹੈ ਤੇ ਫਿਰ ਸਾਡੇ ਕਈ ਕਾਲਰ ਇਸ ਗੱਲ ਤੇ ਵੀ ਗੱਲ ਕਰਦੇ ਆ ਵੀ ਤੁਸੀਂ ਗੱਲ ਤਾਂ ਇਹ ਕਰ ਰਹੇ ਹੋ, ਤੁਸੀਂ ਚੱਲ ਗਏ ਇਸ ਪਾਸੇ ਨੂੰ।
ਬਿਲਕੁਲ। ਹੂੰ ਹੂੰ ਹਾਂ ਹੂੰ ਹੂੰ ਬਿਲਕੁਲ। ਹੂੰ
ਉਹ ਸਿਰਫ ਮੈਂ ਉਦਾਹਰਣ ਦੇਣ ਲਈ ਗੱਲ ਕਰਦਾ ਹੁੰਦਾ ਉਹ।
ਹੂੰ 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 ਹੂੰ
ਤੇ ਉਹ ਹੈਗਾ ਸਾਡੀ ਇੱਕ ਹਿਸਟਰੀ ਆ ਕਿ ਜਿਹਦੇ ਵਿੱਚ ਸਾਡੀ ਜਿਹੜੀ ਕੌਮ ਹੈਗੀ ਆ, ਪੰਜਾਬੀ ਜਿਹੜੀ ਆ, ਸਿੱਖ ਕੌਮ ਹੈਗੀ ਆ, ਇਹ ਕਿਸੇ ਦੇ ਅੰਡਰ ਰਹਿ ਕੇ ਇਹਨੂੰ ਅੱਜ ਤੱਕ ਕੋਈ ਬੰਦਾ ਅੰਡਰ ਨਹੀਂ ਰੱਖ ਸਕਿਆ ਹੈਗਾ।
ਹੂੰ ਹੂੰ ਹੂੰ
ਹਮੇਸ਼ਾ ਆਜ਼ਾਦ ਸੋਚ, ਆਜ਼ਾਦ ਇਹਨਾਂ ਦੇ ਸਾਰੇ ਕੰਮ ਰਹੇ ਹੈਗੇ ਆ।
ਹੂੰ
ਅਣਖ ਤੇ ਗੈਰਤ ਜਿਹੜੀ ਆ ਉਹ ਪੰਜਾਬੀਆਂ ਵਿੱਚ ਹਮੇਸ਼ਾ ਰਹੀ ਆ, ਤੇ ਇਸੇ ਹੀ ਕਾਰਨ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਨਾ, ਦੇਖੋ ਜਿਸ ਤਰੀਕੇ ਨਾਲ ਪੰਜਾਬ ਨੂੰ ਵੰਡਿਆ ਗਿਆ, ਪਾਕਿਸਤਾਨ ਦੇ ਵਿੱਚ ਰਹਿ ਗਿਆ, ਇੱਧਰ ਰਹਿ ਗਿਆ, ਇੱਥੇ ਇਸ ਪੰਜਾਬ ਦੇ ਵੀ ਤਿੰਨ ਹਿੱਸੇ ਬਣ ਗਏ।
ਬਿਲਕੁਲ। ਹੂੰ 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 ਹਾਂਜੀ ਹਾਂਜੀ
ਕਾਰਨ ਕੀ ਸੀ? ਇੱਕ ਸਿਆਸੀ ਤੌਰ ਤੇ ਕਿ ਇਹ ਲੋਕ ਇਕੱਠੇ ਨਾ ਰਹਿਣ ਨੇ ਤਾਂ ਕਿ ਸਾਨੂੰ ਕੋਈ ਖਤਰਾ ਨਾ ਬਣਿਆ ਰਹੇ।
ਹਾਂਜੀ
ਲੇਕਿਨ ਮੈਂ ਇਹ ਸਮਝਦਾ ਹਾਂ ਖਤਰਾ ਤਾਂ ਹੁਣ ਫੇਰ ਬਣਿਆ ਰਿਹਾ।
ਹਾਂਜੀ
ਜਿਹੜਾ ਕਿਸਾਨੀ ਜਿਹੜਾ ਅੰਦੋਲਨ ਹੋਇਆ, ਕਿਸਾਨ ਮਜ਼ਦੂਰ ਜਿਹੜਾ, ਉਹਦੇ ਵਿੱਚ ਪੂਰੀਆਂ ਗੋਲਡੀਆਂ ਲਵਾਤੀਆਂ ਹਿੰਦੁਸਤਾਨ ਗੌਰਮੈਂਟ ਦੀਆਂ।
ਹਾਂਜੀ
ਇਸੇ ਹੀ ਕਾਰਨ ਕਰਕੇ ਉਹਨਾਂ ਲੋਕਾਂ ਨੂੰ ਜਿਹੜੀ ਜਿਹੜਾ ਹੁਣ ਅੱਜ ਕੌਮ ਜਿਹੜੀ ਹੈ ਨਾ, ਮੇਜਰ ਸਿੰਘ ਜੀ, ਮੈਂ ਤੁਹਾਨੂੰ ਸਾਫ਼ ਸਾਫ਼ ਗੱਲ ਦੱਸਾਂ, ਇਹੋ ਪਹਿਲੇ ਜਿਹੜੀਆਂ ਗੱਲਾਂ ਆਪਾਂ ਅੱਜ ਸੁਣ ਰਹੇ ਹਾਂ, ਕਦੇ ਪਹਿਲੇ ਆਪਾਂ ਸੁਣੀਆਂ ਨਹੀਂ ਸੀ ਕਦੇ ਵੀ।
ਹਾਂਜੀ
ਇਹੋ ਜਿਹੜੀ ਗੌਰਮੈਂਟ ਦੇ ਜੋ ਸਾਡਾ ਅਨਿਆਂ ਹੋ ਰਿਹਾ, ਪਹਿਲੇ ਕੋਈ ਕੋਈ ਗੱਲ ਬੋਲਦਾ ਨਹੀਂ ਹੁੰਦਾ ਸੀਗਾ।
ਬਿਲਕੁਲ ਸਹੀ ਗੱਲ ਹੈ। ਹੂੰ ਹੂੰ
ਜੇ ਕੋਈ ਅਨਿਆਂ ਹੋਇਆ ਹੈਗਾ ਤਾਂ ਹੁਣ ਦੇਖੋ ਹਰ ਪਾਸੇ ਬੇਚੈਨੀ ਹੋਈ ਪਈ ਹੈ ਇਸ ਵੇਲੇ।
ਹੂੰ
ਔਰ ਦੂਜੇ ਪਾਸੇ ਇਹ ਹੈ ਵੀ ਕੌਮ ਜਿਹੜੀ ਆ ਉਹ ਪੂਰੀ ਜਾਗਰਤ ਹੋ ਚੁੱਕੀ ਹੈ ਇਸ ਵੇਲੇ।
ਹੂੰ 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 ਹੂੰ
ਜੇ ਅਸੀਂ ਇਸ ਗੱਲ ਨੂੰ ਇਹ ਗੌਰਮੈਂਟਾਂ ਕਹਿਣ ਵੀ ਅਸੀਂ ਇਹਨਾਂ ਨੂੰ ਹੁਣ ਐਵੇਂ ਆਪਾਂ ਭੁਚਲਾ ਕੇ ਇਹਨਾਂ ਦਾ ਕੰਮ ਸਾਰ ਲਾਂਗੇ, ਉਹ ਗੱਲ ਬਣਨੀ ਨਹੀਂ ਹੈਗੀ ਹੁਣ।
ਬਿਲਕੁਲ ਬਿਲਕੁਲ। ਚੌਹਾਨ ਸਾਹਿਬ, ਜੇ ਆਪਾਂ ਦੇਖੋ ਇਹ ਗੱਲ ਦੇਖੋ ਤੁਸੀਂ ਕਿੰਨੀ ਵਧੀਆ ਕੀਤੀ ਹੈ ਵੀ ਹੁਣ ਆਪਣੀਆਂ ਕੌਮਾਂ ਵੀ ਜਾਗ ਚੁੱਕੀਆਂ। ਜੇ ਜੇ ਭਾਈ ਅੰਮ੍ਰਿਤਪਾਲ ਖਾਲਸਾ, ਜੇ ਆਪਣੇ ਉੱਥੇ ਆਵਾਮ ਜਿਹੜੀ ਜਾਗੀ ਔਰ ਸੂਝਵਾਨ ਉੱਥੇ ਦੇ ਵੋਟਰ ਸੀ ਔਰ ਸੂਝਵਾਨ ਇਨਸਾਨ ਸੀ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਔਰ ਦਿਲ ਦੇ ਵਿੱਚ ਸਿੱਖੀ ਵਸਦੀ ਸੀ, ਉਹਨਾਂ ਨੇ ਭਾਈ ਅੰਮ੍ਰਿਤਪਾਲ ਨੂੰ ਠੋਕ ਕੇ ਜਿਤਾਇਆ। ਪਰ ਹੁਣ ਉਹਨਾਂ ਦੇ ਹੋਰ ਜਿਹੜੇ ਡਿਬਰੂਗੜ੍ਹ ਜੇਲ੍ਹਾਂ 'ਚ ਸਿੰਘ ਬੈਠੇ ਆ, ਉਹਨਾਂ ਨੇ ਵੀ ਆਪਣਾ ਮਨ ਬਣਾ ਲਿਆ ਆ। ਉਹਨਾਂ ਨੇ ਵੱਖ-ਵੱਖ ਏਰੀਏ ਦੇ ਉੱਤੋਂ ਵੱਖ-ਵੱਖ ਥਾਵਾਂ ਤੋਂ ਆਪਣੀ ਇਲੈਕਸ਼ਨ ਲੜਨ ਦਾ ਆਜ਼ਾਦ ਆਜ਼ਾਦ ਤੌਰ ਤੇ ਉਹਨਾਂ ਨੇ ਆਪਣਾ ਹਾਂ ਦਾ ਕਰ ਦਿੱਤਾ ਵੀ ਕਹਿੰਦੇ ਅਸੀਂ ਵੀ ਹੁਣ ਗਾਹਾਂ ਇਲੈਕਸ਼ਨ ਲੜਨੀ ਆ। ਤੇ ਇਹ ਤੁਹਾਡਾ ਨਜ਼ਰੀਆ ਕੀ ਕਹਿੰਦਾ? ਇਹ ਤਾਂ ਗੱਲ ਇੱਕ ਸੀ, ਜੇ ਚਾਰ ਪੰਜ ਹੋਰ ਚੱਲ ਕੇ ਤਾਂ ਗੱਲ ਕਿੱਧਰ ਨੂੰ ਜਾਊਗੀ?
ਮੇਜਰ ਸਿੰਘ, ਤੁਸੀਂ ਹੁਣ ਗੱਲ ਬੜੀ ਕੰਮ ਦੀ ਗੱਲ ਕੀਤੀ ਆ, ਜਿਹੜੀ ਆਪਾਂ ਪਹਿਲੇ ਗੱਲ ਕਰ ਚੁੱਕੇ ਹੈਗੇ ਨਾ ਵੀ ਸਾਡੇ 'ਚ ਜਾਗਰਤੀ ਆ ਗਈ ਆ,
ਹਾਂਜੀ। ਹੂੰ
ਉਹ ਜਾਗਰਤੀ ਦੇ ਨਾਲ ਇਹ ਸਗੋਂ ਲੋਕ ਉਲਟੇ ਫਸ ਜਾਣੇ ਆ ਹੁਣ ਇਹੋ,
<laughs> ਸਹੀ ਗੱਲ ਹੈ ਤੁਹਾਡੀ। ਹੂੰ
ਕਿਉਂਕਿ ਜਿਹੜਾ ਸੀ ਨਾ ਦੇਖੋ, ਜਿਹੜਾ ਹੁਣ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ 'ਚ ਬੈਠੇ ਹੁੰਦੇ ਹੋਏ ਕੋਈ ਖਰਚ ਨਹੀਂ ਆਇਆ ਔਰ ਸਭ ਤੋਂ ਬਾਹਰ ਵੋਟਾਂ ਲੈ ਕੇ ਜਿੱਤੇ ਉਹ।
ਹੂੰ ਬਿਲਕੁਲ ਜੀ, ਬਿਲਕੁਲ।
ਇਸੇ ਤਰੀਕੇ ਨਾਲ ਜਿਹੜੇ ਬਾਕੀ ਦੂਜੇ ਸਿੰਘ ਵੀ ਹੈਗੇ ਆ, ਜਦ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਦੱਸਿਆ ਵੀ ਹੈ ਨਹੀਂ ਵੀ ਤੁਹਾਡਾ ਦੋਸ਼ ਵੀ ਕੀ ਹੈਗਾ ਆ,
ਹੂੰ ਹੂੰ
ਤੇ ਉਹਦੇ ਵਿੱਚ ਫਿਰ ਕੌਮ ਜਿਹੜੀ ਹੈਗੀ ਉਹ ਇਸ ਦਾ ਖਿਆਲ ਤਾਂ ਕਰਦੀ ਆ ਨਾ।
ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਖਾਸ ਕਰਕੇ ਜੀਤ ਕਲਸੀ ਸਾਹਿਬ ਨੇ ਵੀ ਕਮਰ ਕੱਸਾ ਕਰ ਲਿਆ ਆ, ਉਹ ਵੀ ਇਲੈਕਸ਼ਨ ਲੜਨਗੇ। ਜਿਹੜਾ ਪ੍ਰਧਾਨ ਮੰਤਰੀ ਸਾਹਿਬ ਆ ਸਾਡੇ ਭਗਵੰਤ ਸਿੰਘ, ਉਹ ਵੀ ਉਹ ਵੀ ਇਲੈਕਸ਼ਨ ਲੜਨਗੇ। ਗਾਹਾਂ ਇੱਕ ਦੋ ਜਣੇ ਹੋਰ, ਉਹਨਾਂ ਨੇ ਆਪੋ ਆਪਣੀ ਜਗ੍ਹਾ ਤੇ ਜਿੱਥੇ ਜਿੱਥੇ ਕੋਈ ਗੱਲਬਾਤ ਚੱਲਦੀ ਹੈ, ਜਿੱਥੇ ਖਾਸ ਕਰਕੇ ਬੜੇ ਸੁਧਰ ਔਰ ਬੜੇ ਸੂਝਵਾਨ ਵੋਟਰ ਆ, ਤੇ ਉੱਥੇ ਉਹਨਾਂ ਨੇ ਇਹ ਇਲੈਕਸ਼ਨ ਆਜ਼ਾਦ ਲੜਨ ਦਾ ਜਿਹੜਾ ਗੱਲਬਾਤ ਕੀਤੀ ਆ। ਮੈਨੂੰ ਇਦਾਂ ਲੱਗਦਾ ਚੌਹਾਨ ਸਾਹਿਬ, ਇਹ ਤਾਂ ਕਹਿੰਦੇ ਹੋਣੇ ਵੀ ਇੱਕ ਨਹੀਂ ਹੈ, ਇਹ ਜੇ ਸਿੰਘਾਂ ਦੀ ਉਧਰੋਂ ਡਾਰ ਆ ਗਈ ਤਾਂ ਲੱਗਦਾ ਗੱਲ ਕਿਤੇ ਹੋਰ ਪਾਸੇ ਨੂੰ ਪੈ ਜਾਣੀ ਆ।
ਬਿਲਕੁਲ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਹਾਂਜੀ।
ਔਰ ਇਹ ਜਿਹੜੀ ਹੈਗੀ ਨਾ, ਜਿਸ ਤਰੀਕੇ ਨਾਲ ਇਹਨਾਂ ਨਜਾਇਜ਼ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਅੰਦਰ ਰੱਖਿਆ ਹੈਗਾ, ਔਰ ਅੱਜ ਤੱਕ ਦੱਸਿਆ ਵੀ ਹੈ ਨਹੀਂ, ਉਹਨਾਂ ਦਾ ਦੋਸ਼ ਵੀ ਕੋਈ ਨਹੀਂ ਦੱਸਿਆ ਹੈਗਾ।
ਹੂੰ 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 ਹੂੰ
ਜਿਸ ਤਰੀਕੇ ਨਾਲ ਕੌਮ ਦੇ ਵਿੱਚ ਜਾਗਰਤੀ ਆਈ ਹੈਗੀ, ਉਸ ਹਿਸਾਬ ਦੇ ਨਾਲ ਜਿਹੜੇ ਲੋਕਾਂ ਨੇ ਇਹਨਾਂ ਨੂੰ ਬੜੇ ਇੱਕ ਤਰੀਕੇ ਦੇ ਨਾਲ ਅੰਦਰ ਰੱਖਿਆ ਹੈਗਾ, ਉਹ ਉਲਟੇ ਫਸਣਗੇ ਇਸ ਗੱਲ ਦੇ ਵਿੱਚ।
ਹੂੰ ਚੌਹਾਨ ਸਾਹਿਬ, ਇਦਾਂ ਨਹੀਂ ਲੱਗ ਰਿਹਾ ਆ ਕਿਆ ਬਾਤਾਂ, ਸੋਸ਼ਲ ਮੀਡੀਆ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਬਾਈ ਸਾਡਾ, ਕਿਆ ਬਾਤਾਂ, ਗੁਰਪ੍ਰੀਤ ਬਾਈ ਸਾਡਾ, ਗੁਰਪ੍ਰੀਤ ਸਿੰਘ ਦਾ ਵੀ ਮੈਸੇਜ ਆ ਰਿਹਾ। ਉਹ ਕਹਿੰਦੇ ਉੱਥੋਂ ਆਪਣਾ ਪ੍ਰੋਗਰਾਮ ਉਹਨਾਂ ਨੇ ਤੁਹਾਨੂੰ ਵੀ ਸਤਿ ਸ੍ਰੀ ਅਕਾਲ ਕਹੀ ਹੈ ਤੇ ਮੈਨੂੰ ਵੀ। ਉਹ ਕਹਿੰਦੇ ਆ ਤੁਸੀਂ ਦੋਵੇਂ ਵੀਰੇ ਬਹੁਤ ਸੋਹਣੀ ਗੱਲਬਾਤ ਕਰਦੇ ਆ। ਉਹ ਕਹਿੰਦੇ ਉਹਨਾਂ ਦਾ ਨਜ਼ਰੀਆ ਕਹਿੰਦਾ ਵੀ ਲੱਗਦਾ ਇਹ ਇਕੱਠੇ ਸਿੰਘਾਂ ਨੂੰ ਲਿਆ ਕੇ ਲੱਗਦਾ ਸਹੁੰ ਚੁਕਾਉਣਗੇ ਸਾਰਿਆਂ ਨੂੰ ਹੀ।
ਤੁਸੀਂ ਮੇਜਰ ਸਿੰਘ ਜੀ, ਤੁਸੀਂ ਅੱਜ ਦੀ ਜਿਹੜੀ ਹੁਣ ਪਾਰਲੀਮੈਂਟ ਵਿੱਚ ਹੁਣ ਡਿਬੇਟ ਹੋਈ ਹੈ ਇਸ ਵੇਲੇ, ਜੇ ਤੁਸੀਂ ਉੱਥੇ ਦੀ ਥੋੜ੍ਹਾ ਬਹੁਤ ਦੇਖੋ ਤਾਂ ਕਿੰਨੀ, ਮੈਂ ਜੋ ਦੇਖਿਆ ਹੈਗਾ ਅੱਗੇ ਕਦੀ ਏਦਾਂ ਹੀ ਡਿਬੇਟ ਨਹੀਂ ਹੋਈ ਕਦੀ ਵੀ,
ਹੂੰ ਹੂੰ ਨਹੀਂ ਹੋਈ, ਬਿਲਕੁਲ ਸਹੀ ਆ। ਹੂੰ ਬਿਲਕੁਲ
ਠੀਕ ਹੈ ਨਾ। ਇਹਦਾ ਕਾਰਨ ਕੀ ਹੈ? ਇੱਕ ਜਿੱਦਾਂ ਜਿਸ ਤਰੀਕੇ ਨਾਲ ਹੁਣ ਵੱਖੋ ਵੱਖਰੀ ਪਾਰਟੀਆਂ ਦੇ ਵਿੱਚੋਂ ਸਾਰੇ ਯੋਧੇ ਬੰਦੇ ਜਾ ਰਹੇ ਆ, ਔਰ ਇਹ ਵਿੱਚ ਦੇਖੋ ਜਿੱਥੇ ਹੁਣ ਅੱਗੇ ਇਕੱਲਾ ਅੰਮ੍ਰਿਤਪਾਲ ਸਿੰਘ ਹੈਗਾ ਸੀ, ਫਿਰ ਸਰਬਜੀਤ ਸਿੰਘ ਨਾਲ ਰਲ ਗਿਆ, ਹੁਣ ਚਾਰ ਵਿੱਚੋਂ ਜਿਹੜੇ ਦੂਜੇ ਹੈਗੇ ਉਹ ਵੀ ਜੇ ਕੱਲ੍ਹ ਨੂੰ ਅੱਗੇ ਵਿੱਚ ਮੂਹਰੇ ਆ ਗਏ
ਬਿਲਕੁਲ। ਹੂੰ ਹੂੰ ਬਿਲਕੁਲ, ਬਸ ਬੱਲੇ ਬੱਲੇ।
ਤੇ ਫਿਰ ਗੱਲ ਤਾਂ ਹੋਣੀ ਹੈ ਨਾ ਫਿਰ ਉਹ।
ਹੂੰ ਨਹੀਂ ਨਹੀਂ ਅਸੀਂ ਬਿਲਕੁਲ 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 ਚੌਹਾਨ ਸਾਹਿਬ, ਅਸੀਂ ਤਾਂ ਦੇਖੋ ਐ ਸੱਤ ਸਮੁੰਦਰੋਂ ਪਾਰ ਬੈਠੇ ਆ ਤੇ ਅਸੀਂ ਤਾਂ ਇੱਕ ਉਹ ਸੋਹਣੇ ਪੰਜਾਬ ਲਈ, ਉਹਦੀ ਤਰੱਕੀ ਲਈ, ਉਹਦੀ ਪ੍ਰਫੁੱਲਤ ਲਈ ਅਸੀਂ ਇੱਥੇ ਬੈਠੇ ਦੁਆਵਾਂ ਕਰਾਂਗੇ। ਜੁਗ ਜੁਗ ਜੀਵੇ ਸਾਡਾ ਪੰਜਾਬ ਤੇ ਘੁੱਗ ਵਸੇ ਤੇ ਉੱਥੇ ਜਿੰਨੇ ਜਿੱਥੇ ਵੀ ਗੱਲ ਹੈ, ਜੇ ਅਸੀਂ ਇਸ ਮੁਲਕਾਂ 'ਚ ਹੋ ਕੇ ਉਸ ਪੰਜਾਬ ਦੀ ਚੜ੍ਹਦੀ ਕਲਾ ਦੀ ਨਹੀਂ ਅਰਦਾਸਾਂ ਕਰ ਸਕੇ ਨਾ, ਤੇ ਸਾਨੂੰ ਫਿਰ ਆਪਣੇ ਮਗਰੋਂ ਜਿਹੜਾ ਸਿੰਘ ਅਸੀਂ ਬਾਰਡਰ ਲਿਖਦੇ ਆ ਨਾ, ਉਹ ਸਾਨੂੰ ਕੱਟਣਾ ਚਾਹੀਦਾ ਆ। ਹੂੰ
ਬਿਲਕੁਲ, ਦੇਖੋ ਜੀ, ਜਿਹੜੀ ਸਾਡੀ, ਮੈਂ ਤੁਹਾਨੂੰ ਦੱਸਾਂ ਮੇਜਰ ਸਿੰਘ ਜੀ, ਹਿੰਦੁਸਤਾਨ ਆਜ਼ਾਦ ਹੋਇਆ ਤੇ ਇੱਥੋਂ ਹੀ ਬੰਦੇ ਗਏ ਸੀਗੇ ਉਹ,
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਉਹਨਾਂ ਲੋਕਾਂ ਦੀ ਅਸੀਂ ਇੱਥੇ ਬਾਹਰ ਆਏ ਹਾਂ ਤੇ ਸਾਡੇ ਚੋਂ ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਸਾਡੀ ਕੌਮੀਅਤ ਸਾਡੇ ਚੋਂ ਬਾਹਰ ਨਿਕਲ ਗਈ ਆ।
ਹੂੰ
ਸਾਡੇ ਵਿੱਚ ਕੀ ਹੈ, ਜਿਹੜੀ ਕੌਮ ਦੀ ਸਪਿਰਿਟ ਹੈਗੀ ਸਾਡੇ ਚੋਂ, ਉਹ ਥੋੜੀ ਬਾਹਰ ਆ ਗਈ ਕੋਈ।
ਬਿਲਕੁਲ ਬਿਲਕੁਲ। ਹੂੰ
ਅਸੀਂ ਆਜ਼ਾਦ ਹਵਾ 'ਚ ਰਹਿ ਰਹੇ ਹਾਂ, ਆਜ਼ਾਦ ਟਾਈਮ ਜਿਹੜੇ ਬਿਲਕੁਲ ਸਾਫ਼ ਸੁਥਰੇ ਵਿੱਚ ਰਹਿ ਕੇ, ਤੇ ਸਾਡੀ ਸੋਚ ਜਿਹੜੀ ਹੈਗੀ ਆ ਬਿਲਕੁਲ ਅਸੀਂ ਉਹਨਾਂ ਉਹ ਸੋਚ ਦੇ ਨਾਲ ਖੜੇ ਹਾਂ ਅਸੀਂ।
ਹੂੰ ਹੂੰ ਬਿਲਕੁਲ ਬਿਲਕੁਲ। ਤੇ ਖਾਸ ਕਰਕੇ ਜਿਹੜੀ ਹੁਣ ਖਬਰਾਂ ਆ ਰਹੀਆਂ ਵੀ ਕਹਿੰਦੇ ਜੁਲਾਈ ਦੇ ਲਾਗੇ ਇਹਨਾਂ ਨੇ ਇਸ ਮਹੀਨੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਡਿਬਰੂਗੜ੍ਹ ਚੋਂ ਲਿਆ ਕੇ, ਇਹ ਲੱਗਦਾ ਵੀ ਕੁਛ ਨਾ ਕੁਛ ਹੋਊਗਾ, ਸ਼ਾਇਦ ਹਵਾਵਾਂ ਚੰਗੀਆਂ ਆ, ਪਰ ਚਲੋ ਅਸੀਂ ਆਸ ਕਰਾਂਗੇ, ਇੱਥੇ ਬੈਠੇ ਆ ਤੇ ਅਸੀਂ ਤਾਂ ਚੜ੍ਹਦੀ ਕਲਾ, ਖਾਸ ਕਰਕੇ ਭਾਈ ਅੰਮ੍ਰਿਤਪਾਲ ਔਰ ਖਾਸ ਕਰਕੇ ਉਸ ਪੰਜਾਬ ਦੀਆਂ ਦੁਆਵਾਂ ਹਰ ਵਕਤ ਮੰਗਦੇ ਆ। ਚੌਹਾਨ ਸਾਹਿਬ, ਐਂਡ 'ਚ ਹੋਰ ਕੋਈ ਕਹਿਣਾ ਚਾਹੁੰਦੇ ਆ?
ਦੇਖੋ ਜੀ, ਮੈਂ ਤੇ ਕਹਾਂਗਾ ਦੇਰ ਆ ਅੰਧੇਰ ਨਹੀਂ, ਠੀਕ ਹੈ।
ਕੀ ਬਾਤ ਆ। ਹੂੰ ਹੂੰ
ਇਹ ਸਭ ਕੁਝ ਜੋ ਕੁਝ ਵੀ ਹੈਗਾ, ਜਿਹੜੇ ਕਿ ਜਿਹੜੇ ਇੱਕ ਰਾਤ ਤੋਂ ਬਾਅਦ, ਇੱਕ ਜ਼ੁਲਮ ਤੋਂ ਬਾਅਦ ਦਿਨ ਜ਼ਰੂਰ ਚੜ੍ਹਨਾ ਹੁੰਦਾ ਆ, ਔਰ ਉਹ ਟਾਈਮ ਹੁਣ ਆ ਰਿਹਾ ਹੈਗਾ ਜਿਹਦੇ ਵਿੱਚ ਕੌਮ ਜਿਹੜੀ ਆ ਜਾਗ ਪਈ ਆ, ਔਰ ਸਾਨੂੰ ਸਾਡੇ ਹੱਕ ਜਿਹੜੇ ਬਹੁਤ ਜ਼ਰੂਰੀ ਚਾਹੀਦੇ ਆ।
ਹੂੰ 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 ਠੀਕ ਹੈ ਜੀ, ਮੈਂ ਤੁਹਾਡੇ ਤੋਂ ਇੱਥੇ ਇਜਾਜ਼ਤ ਲਵਾਂਗਾ ਤੇ ਜਿੰਨੇ ਵੀ ਆਪਾਂ ਨੂੰ ਅੱਜ ਦੇਖ ਰਹੇ ਜਾਂ ਸੁਣ ਰਹੇ ਆ, ਉਹਨਾਂ ਸਾਰਿਆਂ ਨੂੰ ਮੈਂ ਅਰਦਾਸ ਔਰ ਉਹਨਾਂ ਨੂੰ ਇੱਕ ਬੇਨਤੀ ਵੀ ਕਰੂੰਗਾ ਵੀ ਆਪਣੇ ਵੱਲੋਂ ਥੋੜਾ ਜਿਹਾ ਨਾ ਉਹ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਤੁਸੀਂ ਇੱਥੇ ਬੈਠੇ ਕੁਛ ਜਿੰਨਾ ਵੀ ਕੁਛ ਕਰ ਸਕਦੇ, ਖਾਸ ਕਰਕੇ ਜ਼ਿੰਦਾਬਾਦ ਜ਼ਿੰਦਾਬਾਦ ਨੇ ਤਾਂ ਆਪਣੀ ਮਸ਼ਾਲ ਚੱਕੀ ਹੋਈ ਆ। ਅਸੀਂ ਸਟੈਪ ਸਟੈਪ ਅੱਗੇ ਜਾ ਰਹੇ ਹਾਂ ਤੇ ਅਸੀਂ ਇੱਥੋਂ ਉਹ ਗੌਰਮੈਂਟਾਂ ਨੂੰ ਵੀ, ਉਹ ਸਰਕਾਰਾਂ ਨੂੰ ਵੀ ਅਸੀਂ ਆਪਣੇ ਅਦਾਰੇ ਵੱਲੋਂ ਵੀ ਇੱਕ ਬੇਨਤੀ ਕਰ ਸਕਦੇ ਹਾਂ ਵੀ ਥੋੜਾ ਜਿਹਾ ਆਪਣੇ ਫਰਜ਼ ਪਛਾਣੋ, ਇੰਨਾ ਧੱਕਾ ਨਾ ਕਰੋ ਪੰਜਾਬੀਆਂ ਨਾਲ। ਤੁਹਾਨੂੰ ਪਤਾ ਇਹ ਕੌਮ ਦੱਬਾ ਹੋਣ ਵਾਲੀ ਹੈ ਨਹੀਂਗੀ, ਜਿੰਨਾ ਤੁਸੀਂ ਸਾਨੂੰ ਦੱਬੂਗੇ ਅਸੀਂ ਉਨਾ ਹੀ ਬਾਹਰ ਆਵਾਂਗੇ। ਤੇ ਚੌਹਾਨ ਸਾਹਿਬ, ਮੈਂ ਤੁਹਾਡੇ ਤੋਂ ਇੱਥੋਂ ਲੈਣੀ ਹੈ ਇਜਾਜ਼ਤ ਤੇ ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਆਸ ਕਰ ਰਿਹਾ ਵੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਣਾ ਆ। ਜੇ ਹੋਰ ਕੋਈ ਵੀ ਤੁਸੀਂ ਮੇਰੇ ਨਾਲ ਕਿਸੇ ਨੇ ਵੀ ਗੱਲ ਕਰਨੀ ਆ, ਮੇਰਾ ਨੰਬਰ ਤੁਹਾਡੇ ਕੋਲ ਹੈਗਾ ਆ ਪੰਜ ਇੱਕ ਨੌਂ ਪੰਜ ਸੱਤ ਸੱਤ ਪੰਜ ਪੰਜ, ਤੇ ਜੁੜੇ ਰਹੋ ਆਪਣੇ ਹਰਮਨ ਪਿਆਰੇ ਟੀਵੀ ਜ਼ਿੰਦਾਬਾਦ ਦੇ ਨਾਲ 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 ਰੇਡੂਆ। ਤੇ ਮੈਂ ਆਸ ਕਰ ਰਿਹਾ ਤੁਸੀਂ ਸੈਟਰਡੇ, ਸੰਡੇ, ਮੰਡੇ ਤੇ ਟਿਊਜ਼ਡੇ ਚਾਰ ਦਿਨ ਰੇਡੂਆ ਕਚਹਿਰੀ ਚ ਤੁਹਾਡੀ ਚ ਮੈਂ ਲੈ ਕੇ ਪੇਸ਼ ਹੁੰਨਾ। ਇੱਥੇ ਮੈਨੂੰ ਵੀ ਦਿਓ ਇਜਾਜ਼ਤ, ਅਗਲੇ ਹੋਰ ਕਿਸੇ ਗੱਲਬਾਤ ਨਾਲ ਤੁਹਾਡੇ ਨਾਲ ਅੱਗੇ ਆਪਾਂ ਪੇਸ਼ ਹੋਵਾਂਗੇ। ਮੈਨੂੰ ਇੱਥੇ ਦਿਓ ਇਜਾਜ਼ਤ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।